ਗੁਰਦੁਆਰਾ ਪਾਤਸ਼ਾਹੀ ਪੰਜਵੀਂ ਚੋਹਲਾ ਸਾਹਿਬ, ਜੋ ਕਿ ਮੱਖੂ ਤੋਂ ਤਰਨਤਾਰਨ ਰੋਡ ਤੇ ਸਰਹਾਲੀ ਤੋਂ ਪੰਜ ਕਿਲੋਮੀਟਰ ਦੂਰੀ ਤੇ ਹੈ, ਪਿੰਡ ਚੋਹਲਾ ਸਾਹਿਬ। ਜਦੋਂ ਗੁਰੂ ਅਰਜਨ ਦੇਵ ਜੀ ਦੇ ਨਾਲ ਪ੍ਰਿਥਵੀ ਚੰਦ ਨੇ ਵਿਰੋਧਤਾ ਕੀਤੀ, ਉਸ ਸਮੇਂ ਪੰਚਮ ਪਾਤਸ਼ਾਹ ਸਮੇਤ ਪਰਿਵਾਰ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਤਰਨਤਾਰਨ ਸਾਹਿਬ ਤੋਂ ਹੁੰਦੇ ਹੋਏ ਪਿੰਡ ਸਰਹਾਲੀ ਪਹੁੰਚੇ, ਤਾਂ ਸਰਹਾਲੀ ਨਗਰ ਦੇ ਜੋਗੀਆਂ ਨੇ ਗੁਰੂ ਸਾਹਿਬ ਨਾਲ ਈਰਖਾ ਕਰਦੇ ਹੋਏ ਪਿੰਡ ਦੇ ਲੋਕਾਂ ਨੂੰ ਸਤਿਗੁਰਾਂ ਦੇ ਖਿਲਾਫ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਪਿੰਡ ਸਰਹਾਲੀ ਵਿੱਚੋਂ ਜਾਣ ਲਈ ਕਿਹਾ। ਚਾਰ ਹਾੜ ਦਾ ਦਿਨ ਪੰਦਰਾਂ ਸੌ ਸਤਾਨਵੇਂ ਈਸਵੀ ਨੂੰ ਜਦੋਂ ਇਸ ਨਗਰ, ਜਿਸ ਦਾ ਪਹਿਲਾ ਨਾਂ ਭੈਣੀ ਸੀ, ਗੁਰਦੁਆਰਾ ਸਾਹਿਬ ਵਾਲੇ ਸਥਾਨ ਤੇ ਆਣ ਕੇ ਇੱਕ ਦਰਖਤ ਥੱਲੇ ਬੈਠ ਗਏ, ਤਾਂ ਇਸ ਨਗਰ ਦੀਆਂ ਸੰਗਤਾਂ ਅਤੇ ਨਗਰ ਦੇ ਚੌਧਰੀ ਦਾਨਾ ਸੰਧੂ ਅਤੇ ਉਸ ਦੀ ਪਤਨੀ ਮਾਤਾ ਸੁੱਖਾ ਨੇ ਸਤਿਗੁਰਾਂ ਜੀ ਦੀ ਬਹੁਤ ਸੇਵਾ ਕੀਤੀ। ਸਤਿਗੁਰਾਂ ਨੇ ਭੋਜਨ ਨਹੀਂ ਕੀਤਾ ਸੀ। ਮਾਤਾ ਸੁੱਖਾ ਜੀ ਨੇ ਸੋਚਿਆ ਕਿ ਜੇ ਦਾਲ ਸਬਜ਼ੀ ਤਿਆਰ ਕੀਤੀ ਤਾਂ ਕਾਫੀ ਸਮਾਂ ਲੱਗ ਜਾਵੇਗਾ। ਇਸ ਕਰਕੇ ਮਾਤਾ ਸੁੱਖਾ ਨੇ ਛੇਤੀ ਨਾਲ ਪ੍ਰਸਾਦਿਆਂ ਵਿੱਚ ਘਿਓ ਅਤੇ ਸ਼ੱਕਰ ਪਾ ਕੇ ਚੂਰੀ ਤਿਆਰ ਕੀਤੀ ਅਤੇ ਬੜੇ ਹੀ ਪ੍ਰੇਮ ਨਾਲ ਸਤਿਗੁਰਾਂ ਦੇ ਛਕਣ ਵਾਸਤੇ ਭੇਟ ਕੀਤੀ। ਪੰਚਮ ਪਾਤਸ਼ਾਹ ਜੀ ਨੇ ਉਹ ਚੂਰੀ ਦਾ ਭੋਜਨ ਛਕਿਆ ਤੇ ਬੜੇ ਪ੍ਰਸੰਨ ਹੋ ਕੇ ਕਿਹਾ ਕਿ ਮਾਤਾ ਜੀ, ਤੁਸੀਂ ਇਹ ਝੋਲਾ ਤਿਆਰ ਕਰ ਲਿਆਏ ਹੋ। ਗੁਰੂ ਅਰਜਨ ਦੇਵ ਜੀ ਨੇ ਪ੍ਰਸੰਨ ਹੋ ਕੇ ਸ਼ਬਦ ਉਚਾਰਿਆ, ਬਾਰ ਜਾਊਂ ਗੁਰ ਆਪਣੇ ਉਪਰ, ਜਿਨ ਹਰ ਹਰ ਨਾਮ ਦ੍ਰਿੜਾਇਆ, ਮਹਾ ਉਦਿਆਨ ਅੰਧਕਾਰ ਮੈਂ, ਜਿਨ ਸੀਧਾ ਮਾਰਗ ਦਿਖਾਇਆ। ਇਹ ਸ਼ਬਦ ਉਚਾਰ ਕੇ ਸਤਿਗੁਰਾਂ ਜੀ ਨੇ ਕਿਹਾ, ਅੱਜ ਤੋਂ ਇਸ ਨਗਰ ਦਾ ਨਾਮ ਚੋਹਲਾ ਸਾਹਿਬ ਹੋ ਜਾਵੇਗਾ। ਉਸ ਵੇਲੇ ਨਗਰ ਦੇ ਪੰਚ ਨੰਬਰਦਾਰ ਨੇ ਬੇਨਤੀ ਕੀਤੀ ਕਿ ਮਹਾਰਾਜ, ਸਰਕਾਰੀ ਕਾਗਜ਼ਾਂ ਵਿੱਚ ਤਾਂ ਪਿੰਡ ਦਾ ਨਾਮ ਭੈਣੀ ਹੈ। ਸਤਿਗੁਰਾਂ ਜੀ ਨੇ ਬਚਨ ਕੀਤਾ ਕਿ ਸਰਕਾਰੀ ਕਾਗਜ਼ਾਂ ਵਿੱਚ ਵੀ ਇਸ ਨਗਰ ਦਾ ਨਾਮ ਚੋਹਲਾ ਸਾਹਿਬ ਹੋ ਜਾਵੇਗਾ। ਜਿਸ ਵੇਲੇ ਪਿੰਡ ਦੇ ਨੰਬਰਦਾਰ ਦਿੱਲੀ ਵਿਖੇ ਮਾਮਲਾ ਧਰਨ ਗਏ, ਦੀਵਾਨ ਨੂੰ ਜਾ ਕੇ ਕਿਹਾ, ਅਸੀਂ ਚੋਹਲਾ ਨਗਰ ਤੋਂ ਮਾਮਲਾ ਧਰਨ ਆਏ ਹਾਂ। ਤਾਂ ਦੀਵਾਨ ਕਹਿਣ ਲੱਗਾ, ਮੈਂ ਅੱਜ ਤੱਕ ਚੋਹਲੇ ਨਗਰ ਦਾ ਨਾਮ ਹੀ ਨਹੀਂ ਸੁਣਿਆ। ਦੀਵਾਨ ਨੇ ਜਹਾਂਗੀਰ ਬਾਦਸ਼ਾਹ ਨੂੰ ਜਾ ਕੇ ਇਸ ਬਾਰੇ ਦੱਸਿਆ। ਬਾਦਸ਼ਾਹ ਜਹਾਂਗੀਰ ਦੀਵਾਨ ਨੂੰ ਕਹਿਣ ਲੱਗਾ ਕਿ ਸਰਕਾਰੀ ਖਾਤੇ ਨਾਲ ਰਿਕਾਰਡ ਵੇਖੋ। ਜਿਸ ਵੇਲੇ ਰਿਕਾਰਡ ਚੈੱਕ ਕੀਤਾ ਗਿਆ ਤਾਂ ਉੱਥੇ ਨਗਰ ਭੈਣੀ ਦੀ ਜਗ੍ਹਾ ਚੋਹਲਾ ਸਾਹਿਬ ਲਿਖਿਆ ਹੋਇਆ ਸੀ। ਇਸ ਸਥਾਨ ਤੇ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਇਸ ਨਗਰ ਵਿੱਚ ਆਉਣ ਦੀ ਖੁਸ਼ੀ ਨੂੰ ਸਮਰਪਿਤ ਚਾਰ ਹਾੜ ਨੂੰ ਮਹਾਨ ਜੋੜ ਮੇਲਾ ਮਨਾਇਆ ਜਾਂਦਾ ਹੈ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਧਾਰਮਿਕ ਦੀਵਾਨ ਸਜਦੇ ਹਨ ਅਤੇ ਪੁਰਾਤਨ ਮਰਿਆਦਾ ਅਨੁਸਾਰ ਚੂਰੀ ਦਾ ਪ੍ਰਸ਼ਾਦ ਅਤੇ ਗੁਰੂ ਕਾ ਲੰਗਰ ਅਟੁੱਟ ਵਰਤਦਾ ਹੈ। ਨਾਲ ਹੀ ਗੁਰਦੁਆਰਾ ਗੁਰੂ ਕੀ ਕੋਠੜੀ ਸਾਹਿਬ ਹੈ। ਗੁਰੂ ਕੀ ਕੋਠੜੀ ਸਾਹਿਬ ਵਾਲੇ ਸਥਾਨ ਤੇ ਚੌਧਰੀ ਦਾਨਾ ਸੰਧੂ ਅਤੇ ਮਾਤਾ ਸੁੱਖਾ ਦੀ ਬੇਨਤੀ ਪ੍ਰਵਾਨ ਕਰਦਿਆਂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ, ਮਾਤਾ ਗੰਗਾ ਜੀ, ਬਾਲ ਹਰਗੋਬਿੰਦ ਸਾਹਿਬ ਜੀ ਅਤੇ ਸਿੱਖ ਸੰਗਤਾਂ ਸਮੇਤ ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਨਿਵਾਸ ਕੀਤਾ ਅਤੇ ਸਿੰਘ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦੇ ਕੇ ਪਰਮੇਸ਼ਰ ਨਾਲ ਜੋੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।